ਜਿਹਦੀ ਮਾਲਵੇ ਦੇ ਵਿੱਚ ਬਹੁਤ ਵੱਡੀ ਮੰਗ ਸੀ, ਜਿਨ੍ਹਾਂ ਦੀਆਂ ਰੈਲੀਆਂ ਦੇ ਸ਼ਡਿਊਲ ਬਣਦੇ ਸੀ ਕਿ ਇੱਕ ਦਿਨ 'ਚ ਅੱਠ ਅੱਠ ਰੈਲੀਆਂ ਕਰਨੀਆਂ। ਅਮਰਿੰਦਰ ਸਿੰਘ ਦੀ ਮਾਲਵੇ 'ਚ ਕਿਤੇ ਵੀ ਮੰਗ ਨਹੀਂ ਹੋਈ, ਨਾ ਭਾਜਪਾ ਵੱਲੋਂ ਨਾ ਕਿਸੇ ਵੱਲੋਂ, ਤੇ ਉਹ ਵੀ ਇਸ ਤਰ੍ਹਾਂ ਪੂਰੀ ਤਰ੍ਹਾਂ ਜਿਹੜੀ ਹੈਗੇ ਆ ਸਿਆਸਤ ਦੇ ਵਿੱਚੋਂ ਗਾਇਬ ਹੈਗੇ ਆ। ਜਗਮੀਤ ਸਿੰਘ ਬਰਾੜ ਜਿਹੜਾ ਸਭ ਤੋਂ ਸਟਾਰ ਪ੍ਰਚਾਰਕ ਮੰਨਿਆ ਜਾਂਦਾ ਸੀ, ਉਹ ਜਗਮੀਤ ਸਿੰਘ ਬਰਾੜ ਜਾਂ ਉਹਦਾ ਭਰਾ ਰਿਪਜੀਤ ਸਿੰਘ ਬਰਾੜ ਇਸ ਵਾਰ ਇਲੈਕਸ਼ਨ 'ਚ ਕਿਤੇ ਭਾਲਿਆਂ ਜਿਹੜੇ ਉਹ ਨਹੀਂ ਲੱਭ ਰਹੇ ਹੈਗੇ। ਇਸ ਤਰ੍ਹਾਂ ਮਨਪ੍ਰੀਤ ਸਿੰਘ ਬਾਦਲ ਹੈਗਾ, ਉਹ ਮਾਲਵੇ ਦੇ ਵਿੱਚ ਆਪਦਾ ਚੰਗਾ ਆਧਾਰ ਰੱਖਦਾ ਸੀ ਤੇ ਇੱਥੇ ਉਹ ਵੱਡੇ ਪੱਧਰ ਤੇ ਪ੍ਰਚਾਰ ਕਰਦਾ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਇੱਕ ਜੂਨ ਨੂੰ ਵੋਟਾਂ ਪੈਣੀਆਂ ਤੇ ਉਸ ਤੋਂ ਪਹਿਲਾਂ ਉਮੀਦਵਾਰ ਆ ਜਿਹੜਾ ਉਹ ਆਪਣਾ ਪ੍ਰਚਾਰ ਪੂਰੀ ਤਰ੍ਹਾਂ ਜੋਬਨ ਤੇ ਲੈ ਗਏ ਆ। ਪਰ ਇਸ ਵਾਰੀ ਇੱਕ ਖਾਸ ਗੱਲ ਇਸ ਪ੍ਰਚਾਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ ਕਿ ਕਿਸੇ ਵੀ ਪਾਰਟੀ ਦਾ ਸਟਾਰ ਪ੍ਰਚਾਰਕ ਗਾਇਬ ਆ। ਕਿਸੇ ਵੀ ਪਾਰਟੀ ਦੇ ਵੱਲੋਂ ਸਟਾਰ ਪ੍ਰਚਾਰਕ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਲਈ ਨਹੀਂ ਆ ਰਿਹਾ, ਜਿਹੜੇ ਕਿ ਸਿਆਸੀ ਸਟਾਰ ਪ੍ਰਚਾਰਕ ਸੀਗੇ, ਖਾਸ ਕਰਕੇ ਮਾਲਵੇ ਦੇ ਵਿੱਚ, ਜਿਨ੍ਹਾਂ ਵਿੱਚ ਹਰਚਰਨ ਸਿੰਘ ਬਰਾੜ ਦਾ ਪਰਿਵਾਰ ਸੀ, ਜਗਮੀਤ ਸਿੰਘ ਬਰਾੜ ਆ ਉਹਨਾਂ ਦਾ ਪਰਿਵਾਰ ਸੀ, ਨਵਜੋਤ ਸਿੱਧੂ ਆ ਉਹਨਾਂ ਦੇ ਸਮਰਥਕ ਸੀ, ਕੈਪਟਨ ਅਮਰਿੰਦਰ ਸਿੰਘ ਆ, ਮਨਪ੍ਰੀਤ ਸਿੰਘ ਆ, ਇਹ ਸਾਰੇ ਦੇ ਸਾਰੇ ਇਸ ਵਾਰੀ ਚੋਣਾਂ ਦੇ ਵਿੱਚੋਂ, ਪ੍ਰਚਾਰ ਦੇ ਵਿੱਚੋਂ ਗਾਇਬ ਆ। ਕਿਉਂ ਗਾਇਬ ਆ, ਕਿੱਥੇ ਚਲੇ ਗਏ? ਆਓ ਇਸ ਬਾਰੇ ਸਾਰੀ ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਤੋਂ।
ਹਾਲੀ ਸਾਹਿਬ, ਜਿਹੜੇ ਇਸ ਵਾਰ ਲੋਕ ਸਭਾ ਇਲੈਕਸ਼ਨ ਹੋ ਰਹੇ ਆ, ਇਹਦੇ 'ਚ ਬਹੁਤ ਵਿਲੱਖਣਤਾਵਾਂ ਹੈਗੀਆਂ। ਪਹਿਲੀ ਵਾਰ ਤਾਂ ਇਹ ਕਿ ਦੇਸ਼ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਪੰਜਾਬ 'ਚ ਇਲੈਕਸ਼ਨ ਲੜ ਰਹੀਆਂ, ਭਾਵੇਂ ਉਹ ਬਹੁਜਨ ਸਮਾਜ ਪਾਰਟੀ ਹੈ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਹੈ, ਅਕਾਲੀ ਦਲ ਆ, ਕਾਂਗਰਸ ਆ, ਆਮ ਆਦਮੀ ਪਾਰਟੀ ਹੈ, ਇਹ ਸਾਰੀਆਂ ਪਾਰਟੀਆਂ ਜਿਹੜੀਆਂ, ਸੀ ਪੀ ਆਈ ਵੀ ਹੈਗੀ ਹੈ, ਸਾਰੇ ਚੋਣ ਮੈਦਾਨ 'ਚ ਹੈਗੇ ਆ। ਦੂਜੀ ਜਿਹੜੀ ਮਾਲਵੇ 'ਚ ਜਿਹੜਾ ਇੱਕ ਇੰਟਰਸਟਿੰਗ ਪੱਖ ਇਹ ਹੈਗਾ ਕਿ ਜਿਹੜੇ ਸਿਆਸਤ ਦਾ ਧੁਰਾ ਮੰਨੇ ਜਾਂਦੇ ਸੀ, ਜਿਹੜੇ ਸਭ ਤੋਂ ਵੱਡੇ ਸਿਆਸੀ ਆਗੂ ਮੰਨੇ ਜਾਂਦੇ ਸੀ, ਉਹ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਹੈਗਾ ਗਾਇਬ ਹੈਗੇ ਆ। ਜਗਮੀਤ ਸਿੰਘ ਬਰਾੜ ਜਿਹੜਾ ਸਭ ਤੋਂ ਸਟਾਰ ਪ੍ਰਚਾਰਕ ਮੰਨਿਆ ਜਾਂਦਾ ਸੀ, ਉਹ ਜਗਮੀਤ ਸਿੰਘ ਬਰਾੜ ਜਾਂ ਉਹਦਾ ਭਰਾ ਰਿਪਜੀਤ ਸਿੰਘ ਬਰਾੜ ਇਸ ਵਾਰ ਇਲੈਕਸ਼ਨ 'ਚ ਕਿਤੇ ਭਾਲਿਆਂ ਜਿਹੜੇ ਉਹ ਨਹੀਂ ਲੱਭ ਰਹੇ ਹੈਗੇ। ਇਸ ਤਰ੍ਹਾਂ ਮਨਪ੍ਰੀਤ ਸਿੰਘ ਬਾਦਲ ਹੈਗਾ, ਉਹ ਮਾਲਵੇ ਦੇ ਵਿੱਚ ਆਪਦਾ ਚੰਗਾ ਆਧਾਰ ਰੱਖਦਾ ਸੀ ਤੇ ਇੱਥੇ ਉਹ ਵੱਡੇ ਪੱਧਰ ਤੇ ਪ੍ਰਚਾਰ ਕਰਦਾ ਸੀ, ਉਹ ਵੀ ਕਿਤੋਂ ਨਹੀਂ ਮਿਲਦੇ ਹੈਗੇ, ਕਿਤੇ ਦੇਖਣ ਨੂੰ ਨਹੀਂ ਮਿਲੇ। ਭਾਜਪਾ ਨੇ ਉਹਨੂੰ ਟਿਕਟ ਵੀ ਨਹੀਂ ਦਿੱਤੀ ਤੇ ਪਤਾ ਲੱਗਾ ਕਿ ਉਹਦੇ ਗਿੱਦੜਬਾਹਾ ਹਲਕੇ 'ਚੋਂ ਵਾਪਸ ਚਲੇ ਗਏ ਆ। ਹਰਚਰਨ ਸਿੰਘ ਬਰਾੜ ਪੰਜਾਬ ਦੇ ਮੁੱਖ ਮੰਤਰੀ ਰਹੇ ਆ ਔਰ ਉਹ ਸਾਰਾ ਪਰਿਵਾਰ ਜਿਹੜਾ ਕਾਂਗਰਸੀ ਪਰਿਵਾਰ ਆ ਔਰ ਟਕਸਾਲੀ ਪਰਿਵਾਰ ਹੈਗਾ, ਔਰ ਉਹ ਇੰਨੇ ਕਮਿਟਡ ਪਰਿਵਾਰ ਆ ਕਿ ਉਹਨਾਂ ਨੇ ਇੱਕ ਵਾਰੀ ਮੁੱਖ ਮੰਤਰੀ ਬਣਨ ਤੋਂ ਬਾਅਦ ਜਦੋਂ ਦੁਬਾਰਾ ਕਾਂਗਰਸ ਨੂੰ ਟਿਕਟ ਦਿੱਤੀ ਸੀ ਤਾਂ ਉਹਨੂੰ ਟਿਕਟ ਲੈਣ ਤੋਂ ਇਨਕਾਰ ਕਰਤਾ ਸੀ। ਉਹ ਸਾਰਾ ਪਰਿਵਾਰ ਜਿਹੜਾ ਚੋਣ ਪ੍ਰਚਾਰ ਤੋਂ ਜਿਹੜਾ ਹੈਗਾ ਉਹ ਮੁਕੰਮਲ ਤੌਰ ਤੇ ਪਾਸੇ ਹੈਗਾ। ਇਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਹੈਗੇ ਆ, ਉਹ ਜਿਹਦੀ ਮਾਲਵੇ ਦੇ ਵਿੱਚ ਬਹੁਤ ਵੱਡੀ ਮੰਗ ਸੀ, ਜਿਨ੍ਹਾਂ ਦੀਆਂ ਰੈਲੀਆਂ ਦੇ ਸ਼ਡਿਊਲ ਬਣਦੇ ਸੀ ਕਿ ਇੱਕ ਦਿਨ 'ਚ ਅੱਠ ਅੱਠ ਰੈਲੀਆਂ ਕਰਨੀਆਂ। ਅਮਰਿੰਦਰ ਸਿੰਘ ਦੀ ਮਾਲਵੇ 'ਚ ਕਿਤੇ ਵੀ ਮੰਗ ਨਹੀਂ ਹੋਈ, ਨਾ ਭਾਜਪਾ ਵੱਲੋਂ ਨਾ ਕਿਸੇ ਵੱਲੋਂ, ਤੇ ਉਹ ਵੀ ਇਸ ਤਰ੍ਹਾਂ ਪੂਰੀ ਤਰ੍ਹਾਂ ਜਿਹੜੀ ਹੈਗੇ ਆ ਸਿਆਸਤ ਦੇ ਵਿੱਚੋਂ ਗਾਇਬ ਹੈਗੇ ਆ।
ਨਵਜੋਤ ਸਿੰਘ ਸਿੱਧੂ ਜਿਹੜੀਆਂ ਪਿਛਲੀਆਂ ਚਾਰ ਚੋਣਾਂ ਲਗਾਤਾਰ ਕਾਂਗਰਸ ਪਾਰਟੀ ਦੇ ਸਟਾਰ ਪ੍ਰਚਾਰਕ ਰਹੇ ਆ। ਇਸ ਵਾਰ ਨਵਜੋਤ ਸਿੰਘ ਸਿੱਧੂ ਦਾ ਪਰਿਵਾਰ ਨਾ ਤਾਂ ਕਿਤੇ ਚੋਣ ਲੜ ਰਿਹਾ ਹੈਗਾ ਤੇ ਨਾ ਹੀ ਨਵਜੋਤ ਸਿੱਧੂ ਚੋਣ ਪ੍ਰਚਾਰ ਕਰ ਰਿਹਾ ਹੈਗਾ। ਤੇ ਇਹ ਵੀ ਪਤਾ ਲੱਗਾ ਕਿ ਨਵਜੋਤ ਸਿੱਧੂ ਜਿਹੜਾ ਹੈਗਾ, ਉਹਨੇ ਆਪਦੇ ਸਮਰਥਕਾਂ ਨੂੰ ਇਸ ਪੂਰੀ ਚੋਣ ਪ੍ਰਕਿਰਿਆ ਤੋਂ ਪਾਸੇ ਜਿਹੜਾ ਰਹਿਣ ਲਈ ਕਿਹਾ ਗਿਆ ਹੈਗਾ ਤੇ ਨਵਜੋਤ ਸਿੱਧੂ ਆਪ ਵੀ ਕੋਈ ਜਿਹੜਾ ਚੋਣ ਪ੍ਰਚਾਰ ਲਈ ਨਹੀਂ ਆ ਰਹੇ ਹੈਗੇ। ਤੇ ਹਾਲਾਂਕਿ ਕਾਂਗਰਸ ਵੱਲੋਂ ਉਹਨਾਂ ਦੀ ਕੋਈ ਡਿਮਾਂਡ ਵੀ ਜਿਹੜੀ ਸਟਾਰ ਪ੍ਰਚਾਰਕ ਵਜੋਂ ਨਹੀਂ ਕੀਤੀ ਗਈ। ਇਹਦੇ ਨਾਲ ਹੀ ਕਿਸੇ ਵੀ ਪਾਰਟੀ ਨੇ ਅਜੇ ਤੱਕ ਆਪਦੇ ਸਟਾਰ ਪ੍ਰਚਾਰਕ ਦੀ ਜਿਹੜੀ ਕੋਈ ਲਿਸਟ ਜਾਰੀ ਨਹੀਂ ਕੀਤੀ। ਸ਼ਾਇਦ ਇਹਦਾ ਇੱਕ ਰੀਜ਼ਨ ਇਹ ਵੀ ਹੈਗਾ ਕਿ ਦਲ ਬਦਲੀ ਬਹੁਤ ਭਾਰੂ ਆ ਤੇ ਕੋਈ ਵੀ ਪਾਰਟੀ ਇਸ ਤਰ੍ਹਾਂ ਦਾ ਕਲੰਕ ਨਹੀਂ ਲਵਾਉਣਾ ਚਾਹੁੰਦੀ ਕਿ ਜਿਹੜਾ ਇੱਕ ਪਾਰਟੀ ਦਾ ਸਟਾਰ ਪ੍ਰਚਾਰਕ ਹੈਗਾ, ਅਗਲੇ ਦਿਨ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਚਲਾ ਜਾਵੇ, ਕਿਉਂਕਿ ਕਾਂਗਰਸ ਜਿਹੜਾ ਅਕਾਲੀ ਦਲ ਆ, ਉਹਦੇ ਨਾਲ ਇਹ ਭਾਣਾ ਵਰਤ ਚੁੱਕਾ ਹੈ। ਸਿਕੰਦਰ ਸਿੰਘ ਮਲੂਕਾ ਉਹਨਾਂ ਕੋਲ ਇੱਕੋ ਇੱਕ ਮਾਲਵੇ 'ਚ ਲੀਡਰ ਸੀ ਜਿਹੜਾ ਸਾਰੇ ਮਾਲਵੇ 'ਚ ਚੋਣ ਪ੍ਰਚਾਰ ਕਰਨ ਲਈ ਤਿਆਰ ਸੀ ਤੇ ਕੁਝ ਕਮੇਟੀਆਂ ਦੀ ਉਹ ਚੇਅਰਮੈਨ ਵੀ ਸੀ। ਪਰ ਐਨ ਚੋਣ ਜਾਬਤਾ ਲੱਗਣ ਤੋਂ ਬਾਅਦ ਉਹ ਅਕਾਲੀ ਦਲ ਮਤਲਬ ਉਹਨੇ ਦੂਰੀ ਬਣ ਗਈ ਹੈਗੀ, ਉਹਨਾਂ ਦਾ ਪਰਿਵਾਰ ਭਾਜਪਾ ਸ਼ਾਮਲ ਹੋ ਗਿਆ। ਇਸ ਕਰਕੇ ਸਟਾਰ ਪ੍ਰਚਾਰਕ ਆ ਜਾਂ ਜਿਹੜੇ ਵੱਡੇ ਸਿਆਸੀ ਚਿਹਰੇ ਆ, ਉਹ ਮਾਲਵੇ ਦੇ ਚੋਣ ਮੈਦਾਨ 'ਚੋਂ ਜਿਹੜੇ ਆ ਉਹ ਖਤਮ। ਉਹ ਜਿਹਦੀ ਮਾਲਵੇ ਦੇ ਵਿੱਚ ਬਹੁਤ ਵੱਡੀ ਮੰਗ ਸੀ, ਜਿਨ੍ਹਾਂ ਦੀਆਂ ਰੈਲੀਆਂ ਦੇ ਸ਼ਡਿਊਲ ਬਣਦੇ ਸੀ ਕਿ ਇੱਕ ਦਿਨ 'ਚ ਅੱਠ ਅੱਠ।